ਅੱਗੇ ਗੱਲ ਕਰਾਂਗੇ ਬਰਨਾਲਾ ਦੀ, ਜਿੱਥੇ ਬਰਨਾਲਾ ਸੀਨੀਅਰ ਸੈਕੰਡਰੀ ਸਕੂਲ ਪਹੁੰਚੇ ਨੇ ਮੀਤ ਹੇਅਰ। ਸੰਸਦ ਮੀਤ ਹੇਅਰ ਨੇ ਬਿਲਡਿੰਗ ਦਾ ਇੱਥੇ ਨੀਂਹ ਪੱਥਰ ਰੱਖਿਆ ਹੈ। ਲਗਭਗ ਤਿੰਨ ਕਰੋੜ ਦੀ ਲਾਗਤ ਦੇ ਨਾਲ ਇਹ ਇਮਾਰਤ ਬਣ ਕੇ ਤਿਆਰ ਹੋਵੇਗੀ। ਸਕੂਲ ਦੇ ਪ੍ਰਿੰਸੀਪਲ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਬਰਨਾਲਾ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅ, ਸੰਸਦ ਮੀਤ ਹੇਅਰ ਵੱਲੋਂ ਸੰਸਦ ਮੀਤ ਹੇਅਰ ਦੇ ਵੱਲੋਂ ਬਿਲਡਿੰਗ ਦਾ ਨੀਂਹ ਪੱਥਰ ਇੱਥੇ ਰੱਖਿਆ ਗਿਆ ਹੈ। ਲਗਭਗ ਤਿੰਨ ਕਰੋੜ ਦੀ ਲਾਗਤ ਦੇ ਨਾਲ ਇਹ ਬਿਲਡਿੰਗ ਬਣ ਕੇ ਤਿਆਰ ਹੋਏਗੀ, ਜਿੱਥੇ ਸੰਸਦ ਪਹੁੰਚੇ ਨੇ ਇਸ ਬਿਲਡਿੰਗ ਦਾ ਨੀਂਹ ਪੱਥਰ ਰੱਖਣ ਦੇ ਲਈ।
ਜਿਨ੍ਹਾਂ ਨੇ ਪਹਿਲਾਂ ਵੀ ਬਰਨਾਲੇ ਦੇ ਸਕੂਲਾਂ ਦੇ ਲਈ, ਚਾਹੇ ਉਹ ਪਿੰਡਾਂ ਦੇ ਹੋਣ, ਸ਼ਹਿਰ ਦੇ ਹੋਣ, ਕਰੋੜਾਂ ਰੁਪਈਆ ਜਿਹੜਾ ਉਹ ਦਿੱਤਾ ਹੈਗਾ। ਤੇ ਉਸੇ ਤਰ੍ਹਾਂ ਜਿਹੜਾ ਬਰਨਾਲੇ ਦਾ ਬਹੁਤ ਪੁਰਾਣਾ ਸਕੂਲ, ਤਕਰੀਬਨ ਡੇਢ ਸੌ ਸਾਲ ਪੁਰਾਣਾ ਇਹ ਸਕੂਲ ਹੈ, ਜਿਹਨੂੰ ਸਕੂਲ ਆਫ ਐਮੀਨੈਂਸ ਡਿਕਲੇਅਰ ਕੀਤਾ ਗਿਆ ਸਰਕਾਰ ਵੱਲੋਂ। ਸੋ ਇਹਦੇ 'ਚ ਤਕਰੀਬਨ ਸੋਲਾਂ ਕਰੋੜ ਦੀ ਲਾਗਤ ਦੇ ਨਾਲ ਬਿਲਡਿੰਗ ਨਵੀਂ ਬਣਨੀ ਹੈ। ਪੰਜ ਮੰਜ਼ਿਲਾ ਇਹ ਬਿਲਡਿੰਗ ਹੈ, ਜਿਹਦੇ 'ਚ computer lab, science lab, bio lab ਤੇ ਇਸ ਤੋਂ ਇਲਾਵਾ ਸੋਲਾਂ ਕਮਰੇ ਨੇ ਜੋ ਬਣਨੇ ਆ, ਤੇ ਬਾਕੀ ਜਿਹੜੀਆਂ ਹੋਰ ਬੇਸਿਕ ਰਿਕੁਆਇਰਮੈਂਟਸ ਹੁੰਦੀਆਂ ਨੇ ਉਹਨਾਂ ਦੀ ਉਸਾਰੀ ਕੀਤੀ ਜਾਣੀ ਹੈ। ਸੋ ਜਿਹਦੇ ਚੋਂ ਤਿੰਨ ਕਰੋੜ ਸੱਤ ਲੱਖ ਰੁਪਈਆ ਪਹਿਲੀ ਕਿਸ਼ਤ ਆਈ ਹੈ, ਜਿਹਦੀ ਸ਼ੁਰੂਆਤ ਬਿਲਡਿੰਗ ਦੀ ਅੱਜ ਕੀਤੀ ਗਈ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਪ੍ਰਿੰਸੀਪਲ ਸਾਹਿਬ ਨੂੰ, ਡੀਓ ਸਾਹਿਬ ਨੂੰ, ਸਾਰੇ ਸਟਾਫ ਨੂੰ, ਬੱਚਿਆਂ ਨੂੰ ਮੈਂ ਬਹੁਤ ਵਧਾਈ ਦਿੰਦਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਹਿਲਾਂ ਵੀ, ਕਿਉਂਕਿ ਇਸ ਸਕੂਲ ਚੋਂ ਬੱਚੇ ਪੜ੍ਹ ਕੇ ਬਹੁਤ ਉੱਚੀਆਂ ਪਦਵੀਆਂ ਤੇ ਪਹੁੰਚੇ ਆ, ਕਿ ਸਕੂਲ ਆਫ ਐਮੀਨੈਂਸ ਦਾ ਸਾਡੇ ਇਲਾਕੇ ਦੇ ਬੱਚਿਆਂ ਨੂੰ ਫਾਇਦਾ ਹੋਊਗਾ ਤੇ ਇੱਥੋਂ ਪੜ੍ਹ ਕੇ ਜਿੱਥੇ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰਨਗੇ, ਉੱਥੇ ਸਾਡੇ ਇਲਾਕੇ ਦਾ ਨਾਮ ਰੌਸ਼ਨ ਕਰਨਗੇ। ਦੇਖੋ, ਤਕਰੀਬਨ ਮੈਨੂੰ ਲੱਗਦਾ ਕਿ ਇੱਕ ਸੌ ਅਠਾਰਾਂ ਸਕੂਲ ਨੇ ਜਿਹੜੇ ਉਹ ਬਣਾਏ ਗਏ ਸੀ। ਇਸ ਤਰ੍ਹਾਂ ਮਹਿਲ ਕਲਾਂ, ਭਦੌੜ ਵੀ ਜਿਹੜੇ ਪਹਿਲੇ ਫੇਜ਼ 'ਚ ਇੱਕ ਇੱਕ ਸਕੂਲ ਜਿਹੜੇ ਡਿਕਲੇਅਰ ਕੀਤੇ ਗਏ ਆ, ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਹੋਰ, ਕਿਉਂਕਿ ਇੱਕ ਇੱਕ ਕਰਕੇ ਜਿਹੜੀ ਗਿਣਤੀ ਆ ਉਹ ਬਣਾ- ਵਧਾਉਣੀ ਆ, ਤੇ ਜਿਵੇਂ ਇਹ ਕੰਪਲੀਟ ਹੋ ਜਾਂਦੇ ਆ ਤਾਂ ਨਵੇਂ ਸਕੂਲਾਂ ਨੂੰ ਵੀ ਜਿਹੜਾ ਸਕੂਲ ਆਫ ਐਮੀਨੈਂਸ ਜਿਹੜਾ ਉਹ ਬਣਾਇਆ ਜਾਊ।